ਲੈ ਸੱਜਣੋ, ਪਿੰਡ ਮਾਖਾ ਚਹਿਲਾਂ, ਤਹਿਸੀਲ ਜੋਗਾ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਦੋ ਪਸ਼ੂ ਵਿਕਾਊ ਆ ਬਾਈ ਕੋਲੇ। ਉਦਾਂ ਜੇ ਗੱਲਬਾਤ ਕਰ ਲਈਏ, ਪਸ਼ੂ ਕਾਫੀ ਗਿਣਤੀ 'ਚ ਰੱਖੇ ਹੋਏ। ਇੱਕ ਤਾਂ ਇਹ ਬੈੜ ਸੂਣ ਦੇ ਬਿਲਕੁਲ ਨੇੜ ਆ ਤੇ ਇੱਕ ਆ ਦਿਖਾ ਦਾਂਗੇ ਇੱਧਰਲੇ ਬੰਨੇ, ਫੁੱਲ ਡਿਟੇਲ ਨਾਲ ਸਾਰੇ ਰਿਕਾਰਡ ਨਾਲ ਦਿਖਾ ਦਾਂਗੇ। ਤੇ ਉਦਾਂ ਪਸ਼ੂ ਬਾਈ ਹੋਰਾਂ ਕੋਲ ਇਹ ਲਾ ਲਓ ਵੀ ਪੈਂਤੀ ਤੋਂ ਚਾਲੀ ਨਗ ਨੇ, ਚਾਲੀ ਤੋਂ ਪੰਤਾਲੀ ਲੀਟਰ ਤੱਕ ਦੀ ਬੈੜ ਆ ਤੇ ਬਾਈ ਤੋਂ ਤੇਈ ਕਿਲੋ ਤੱਕ ਦੀ ਬਾਈ ਕਹਿੰਦਾ ਮੱਝ ਵੀ ਰੱਖੀ ਵੀ ਆ। ਸ਼ੌਂਕੀਆ ਜਿਹਾ ਕੰਮ ਆ ਬਾਈ ਹੋਰਾਂ ਦਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਇਸ ਬੈਡ ਦਾ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਆ ਜਾਓ ਜੀ, ਨੇੜ ਨੂੰ ਆ ਜਾਓ ਮਾੜਾ ਜਿਹਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਕੇਸਰ ਸਿੰਘ ਬਾਈ ਜੀ।
ਫੋਨ ਨੰਬਰ ਜੀ?
ਫੋਨ ਨੰਬਰ ਚੁਰਾਨਵੇਂ ਛੇ ਸੌ ਅਠੱਤੀ ਚਾਲੀ ਇੱਕ ਸੌ ਅਠੱਤੀ ਜੀ।
ਚੁਰਾਨਵੇਂ ਛੇ ਸੌ ਅਠੱਤੀ ਚਾਲੀ ਇੱਕ ਸੌ ਅਠੱਤੀ।
ਚਾਲੀ ਇੱਕ ਸੌ ਅਠੱਤੀ।
ਤੇ ਇੱਥੇ ਤੋਂ ਨਾ ਪਸ਼ੂ ਤੁਸੀਂ ਬੇਫਿਕਰ ਹੋ ਕੇ ਖਰੀਦ ਸਕਦੇ ਹੋ, ਕਿਉਂਕਿ ਬਾਈ ਕੇਸਰ ਇੱਕ ਜ਼ਿੰਮੇਵਾਰ ਬੰਦਾ। ਤੇ ਮੇਰਾ ਖਿਆਲ ਆ ਬਾਈ ਆਪਾਂ ਸਰਪੰਚ ਐਤਕੀ ਹੈ ਨਾ ਮੌਕੇ ਤੇ ਆ, ਇੱਥੋਂ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੋਊਗੀ ਵੀ ਕੋਈ ਠੱਗੀ ਠੋਰੀ ਜਾਂ ਮੈਂ ਕਹੂੰਗਾ ਵੀ ਗੱਲ ਵੱਧ ਘੱਟ ਹੋ ਜੂ ਬਾਈ, ਜਿੰਨੀ ਕੁ ਗੱਲ ਕਹਾਂਗੇ ਨਾ ਆ, ਖਰਾ ਜੀ ਰਹੂਗਾ ਕੰਮ।
ਹਾਂਜੀ ਬਾਈ, ਹਾਂਜੀ। ਨਹੀਂ, ਬਿਲਕੁਲ ਨਹੀਂ ਬਾਈ, ਐਡਾ ਤਾਂ ਹਾਂ ਕੋਈ ਇਸ਼ੂ।
ਉਹ ਬਾਈ ਗੱਲ ਕਰ ਲਈਏ ਜੇ, ਮੇਰਾ ਖਿਆਲ ਆ ਸਰਪੰਚ ਜੀ ਦਾ ਹੁਣ ਆ ਗਿਆ, ਪਸ਼ੂਆਂ ਦਾ ਸ਼ੌਂਕ ਕਹੂੰਗਾ ਮੈਂ।
ਇਹ ਤਾਂ ਬਜ਼ੁਰਗਾਂ ਤੋਂ ਹੀ ਆ ਬਾਈ।
ਠੀਕ ਹੈ ਗੱਲ।
ਹਾਂ, ਟੋਟਲ ਹੋਣਗੇ ਬਾਈ ਪੈਂਤੀ ਚੌਂਤੀ ਪੈਂਤੀ।
ਕਿੰਨੇ ਕਿੰਨੇ ਟੋਟਲ ਨਗ ਆਪਣੇ ਕੋਲ? ਪੈਂਤੀ ਚਾਲੀ।
ਹਾਂ,
ਠੀਕ ਹੈ ਗੱਲ। ਵੱਧ ਤੋਂ ਵੱਧ ਦੁੱਧ ਵਾਲੀ ਮੱਝ ਕਿੰਨੀ ਜਿਵੇਂ ਦੱਸਿਆ ਮੈਂ ਬਾਈ ਨੇ?
ਵਾਧਾ ਆਪਣੇ ਕੋਲੇ ਬਾਈ ਚੁਆਈ ਕਰਾਉਣੀ ਹੈ ਤੇ ਬਾਈ ਤੇਈ ਲੀਟਰ ਵਾਲੀ ਮੱਝ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਤੇ ਉਹ ਵੀ ਬਾਈ ਕਹਿੰਦਾ ਵੀ ਆਪਣੀ ਇੱਕ ਨਾਰਮਲ ਸੇਵਾ ਤੇ ਕਹਿ ਲਈਏ, ਕਈ ਭਰਾ ਕਮੈਂਟ ਕਰਨਗੇ ਨਾਰਮਲ ਤੇ ਬਾਈ ਤੇਈ ਦੰਦੀ ਨਹੀਂ।
ਨਹੀਂ ਬਾਈ, ਆਪਾਂ ਦੇਵਾਂ ਸਾਹਮਣੇ ਚਵਾਵਾਂਗੇ ਨਾ, ਆਪਾਂ ਨੂੰ ਕੋਈ ਐ ਨਹੀਂ ਹੈਗਾ, ਆਪਾਂ ਕਿਹੜਾ ਵੇਚਣੀ ਆ ਉਹ, ਉਹ ਤਾਂ ਬਸ ਸ਼ੌਂਕ ਤੌਰ ਤੇ ਆਪਾਂ ਉਹ ਕਰਨੀ ਆ।
ਠੀਕ ਹੈ ਗੱਲ। ਠੀਕ ਹੈ ਜੀ। ਇੱਕ ਸ਼ੌਂਕ ਪੂਰਾ ਕਰਨਾ, ਇੱਕ ਸ਼ੌਂਕ ਪੈਦਾ ਕਰਨਾ ਨਾਲ ਹਨਾ ਭਰਾਵਾਂ ਨੂੰ।
ਹਾਂ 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 ਵੀਰੇ, ਹਾਂ ਹਾਂ ਹਾਂ
ਤੇ ਸ਼ੁਰੂਆਤ ਬਾਈ ਆਹ ਬੈਡ ਤੋਂ ਕਰ ਲਈਏ। ਆ ਲੱਭੀ ਮਾਰ ਦੇ ਕੈਮਰਾ, ਫੇਸ ਕੁਆਲਿਟੀ ਬਾਡੀ ਤੋਂ ਲਾ ਕੇ ਚੈੱਕ ਕਰਾ ਦੇ।
ਹਾਂਜੀ ਬਾਈ।
ਇੱਕ ਇਹ ਬੈਡ ਬਾਈ ਹੋਰਾਂ ਨੇ ਜਿਵੇਂ ਦੱਸਿਆ ਵੀ ਰਿਸ਼ਤੇਦਾਰੀ ਚੋਂ ਆਈ ਵੀ ਆ, ਬਾਕੀ ਆ ਸਾਰੀ ਨਸਲ ਘਰ ਦੀ ਆ।
ਹਾਂ ਬਿਲਕੁਲ ਬਾਈ।
ਠੀਕ ਆ ਗੱਲ। ਆ ਆ ਜਾ ਬਾਈ, ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਤੁਰਦੀ ਜੱਜਮੈਂਟ ਕਰ ਸਕਦੇ ਹੋ। ਸੂਆ ਕਿਹੜਾ ਰਹੂਗੀ ਜੀ ਇਹ?
ਇਹਦਾ ਤੀਜਾ ਬਾਈ ਜੀ।
ਤੀਜਾ ਸੂਆ ਓਰੀਜਨਲ ਆ।
ਹਾਂਜੀ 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 ਬਾਈ।
ਉਹੀ ਗੱਲ ਆ, ਵਪਾਰੀ ਕੋਲ ਹੁੰਦੀ ਤਾਂ ਨੇ ਦੂਜੇ ਹੀ ਰਹਿਣਾ ਸੀਗਾ।
ਨਹੀਂ ਬਾਈ, ਕੀ ਆ ਯਾਰ, ਐਵੇਂ ਝੂਠ ਮਾਰਨ ਦਾ ਫਾਇਦਾ।
ਠੀਕ ਹੈ ਗੱਲ। ਆ ਕੰਮ ਬਾਈ ਕਹਿੰਦਾ ਜਮੀ ਜੈਨੂਅਨ ਹੀ ਦੱਸਣਾ ਜਿੰਨੀ ਗੱਲਬਾਤ ਹੈਗੀ ਆ। ਲਿਆ ਲਿਆ ਬਾਈ, ਇਧਰਲੇ ਬੰਨੇ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਦੁੱਧ ਕਿੰਨਾ ਕੁ ਦਿੰਦੀ ਰਹੀ ਹੈ ਜੀ ਇਹ?
ਇਹ ਦੁੱਧ ਬਾਈ ਅਸੀਂ ਇਹਦਾ ਪੈਂਤੀ ਛੱਤੀ ਲੀਟਰ ਚੋਇਆ ਹੋਇਆ ਕੰਪਿਊਟਰ ਕੰਡੇ ਤੇ। ਇਹੋ ਜੀ ਗੱਲ ਨਹੀਂ ਵੀ ਅਗਲਾ ਬਾਕੀ ਭਾਈ ਸੇਵਾ ਤੇ ਡਿਪੈਂਡ ਕਰਦਾ ਅਗਲੇ।
ਠੀਕ ਹੈ ਗੱਲ। ਘੁਮਾ ਲਓ ਜੀ ਇੱਥੋਂ। ਆ ਦੁੱਧ ਬਾਈ ਕਹਿੰਦਾ ਪੈਂਤੀ ਤੋਂ ਛੱਤੀ ਕਿਲੋ ਕੰਡੇ ਤੇ ਤੋਲਣ ਵਾਲਾ ਚੋਇਆ ਹੋਇਆ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਦਿਨ ਕਿੰਨੇ ਕੱਢਦੀ ਆ ਜੀ?
ਦਿਨ ਲੈ ਜੂ ਬਾਈ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਬਾਈ।
ਕੇਰਾਂ ਹੋਰ ਘੁਮਾ ਦੇ ਬਾਈ ਇੱਥੋਂ। ਲਿਆ ਲਿਆ ਲਿਆ। ਪੰਜ ਤਰੀਕ ਨੂੰ ਦਿਨ ਪੂਰੇ ਨੇ। ਮੇਰਾ ਖਿਆਲ ਆ ਤਰੀਕ ਬਾਈ ਅੱਜ ਉਨੱਤੀ ਦੇ ਲਗਭਗ ਹੋਊਗੀ, ਉਨੱਤੀ ਤੀਹ ਹੈ ਨਾ।
ਨਹੀਂ, ਤੀਹ ਹੈ ਬਾਈ ਜੀ ਅੱਜ।
ਆ ਤੀਹ ਤਰੀਕ ਹੋ ਗਈ ਤੇ ਇਕੱਤੀ ਦਾ ਮਹੀਨਾ, ਛੇ ਦਿਨ ਇਹਦੇ ਪੈਂਡਿੰਗ ਨੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ।
ਬਾਈ, ਹਜੇ ਤਾਂ ਉਦੋਂ ਤੁਰਨੋਂ ਹਟ ਜੂ ਇਹ, ਬਹੁਤ ਬਣਨਾ ਬੈੜ।
ਤੇ ਬਾਕੀ ਇਹ ਹੈਗੀਆਂ ਬਾਈ ਮਸ਼ੀਨੀ ਚਵਾਈ ਤੇ ਨੇ।
ਹਾਂ ਬਾਈ, ਮਸ਼ੀਨੀ ਤੇ ਆ।
ਆ ਹੈਗੀਆਂ ਸੱਜਣੋ ਮਸ਼ੀਨੀ ਚਵਾਈ ਤੇ ਨੇ, ਕਿਉਂਕਿ ਮਸ਼ੀਨੀ ਚਵਾਈ ਵਾਲਾ ਸੱਜਣੀ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਇੰਨਾ ਦੁੱਧ ਮੈਂ ਕਹੂੰਗਾ ਯਾਰ ਉਦਾਂ ਚੋਣਾ ਵੀ ਔਖਾ ਹੋ ਜਾਂਦਾ।
ਤੇ ਬਾਕੀ ਇੱਥੋਂ ਕੁਆਲਿਟੀ ਬੰਦੇ ਬਾਈ ਘੁਮਾ ਕੇ। ਤੇ ਗੱਬਣ ਕਿਹੜੇ ਸੀਮਨ ਤੋਂ ਆ ਜੀ ਇਹ?
ਇਹ ਬਾਈ ਚਾਲੀ ਚਾਰ ਸੌ ਤੇਤੀ ਤੋਂ ਆ ਬਾਈ।
ਚਾਲੀ ਚਾਰ ਸੌ ਤੇਤੀ, ਇਹ ਕਿਹੜਾ ਡੈਨਮਾਰਕ ਵਾਲਾ ਦਾ ਜੀ?
ਹਾਂ ਹਾਂ, ਡੈਨਮਾਰਕ ਦਾ ਬਾਈ।
ਇੱਥੋਂ ਕਰਾ ਦੀ ਲੱਭੀ ਚੈੱਕ ਆਰਡਰ ਇਹਦਾ। ਹਲੇ ਦੇ ਇਹ ਲਾ ਲਾ ਵੀ ਛੇ ਦਿਨ ਪੈਂਡਿੰਗ ਨੇ, ਜਿੱਡੀ ਆਪ ਆ ਓਡੇ ਹੀ ਹਵਾਨਾ ਬਣਾ ਦੂ। ਹਾਈਟ ਤਾਂ ਇਹਦੀ ਰਹੂਗੀ ਮੀਡੀਅਮ, ਪਰ ਪਰ ਲੇਵਾ ਬਹੁਤ ਆ ਥੱਲਿਓਂ।
ਹਾਂ, ਹਾਈਟ ਮੀਡੀਅਮ।
ਇੱਥੋਂ ਚੈੱਕ ਕਰ ਸਕਦੇ ਇਹ ਆਹ ਚੀਜ਼ ਆਹ ਚੀਜ਼ ਜਿਵੇਂ ਚਮਕੌਰ ਕੇ ਧੌਲੇ ਵਾਲਾ ਕਹਿੰਦਾ ਹੁੰਦਾ ਵੀ ਇੱਥੇ ਲਾ ਦੂ, ਉਹ ਉਹ ਕੰਮ ਹੀ ਕਰ ਦੂਗੀ। ਉੱਤੋਂ ਰਹੂਗੀ ਸਟੇਟ ਤੇ ਸੁਭਾਅ ਦੀ ਬਾਈ ਠੰਡੀ ਜਮਾ ਹਨਾ, ਸੁਭਾਅ ਦੀ
ਹਾਂ ਬਾਈ, ਉਹ ਕੋਈ ਨਾ ਬਾਈ, ਆਪਦਾ ਦੇਖ ਲੈ ਅਗਲਾ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ, ਤਸੱਲੀ ਕਰ ਲੈ, ਕੋਈ ਐ ਨਹੀਂ ਆਪਾਂ ਯਾਰ।
ਤਸੱਲੀ ਕਰ ਲੈ। ਠੀਕ ਆ ਗੱਲ ਆ।
ਹੂੰ
ਬਾਈ ਕਹਿੰਦਾ ਪੂਰੀ ਤਸੱਲੀ ਕਰਾ ਕੇ ਦੇ ਦਾਂਗੇ। ਪੈਂਤੀ ਦੇ ਕਿਲੋ ਦੇ ਲਗਭਗ ਕੰਡੇ ਤੇ ਇਹਦਾ ਦੁੱਧ ਤੋਲਿਆ। ਐਸ ਵਾਰੀ ਤੁਹਾਡੀ ਕੇਅਰ ਤੇ ਡਿਪੈਂਡ ਆ ਵੀ ਤੁਸੀਂ ਇਹ ਤੋਂ ਚਾਲੀ ਲੈਂਦੇ ਹੋ, ਪੰਤਾਲੀ ਲੈਂਦੇ ਹੋ ਜਾਂ ਤੀਹ ਲੈਂਦੇ ਹੋ ਜਾਂ ਪੱਚੀ ਲੈਂਦੇ ਹੋ। ਬਾਈ ਆਪਾਂ ਇਹਦਾ ਪੈਂਤੀ ਚੋ ਲਿਆ।
ਚੋਇਆ। ਹਾਂ ਬਾਈ, ਆਪਾਂ ਜੇ ਕੋਈ ਕਈ ਵਾਰੀ ਕਿਸੇ ਨੂੰ ਐਵੇਂ ਆ, ਆਪਾਂ ਚਵਾ ਕੇ ਵੀ ਦੇ ਦਾਂਗੇ।
ਹਾਂਜੀ, ਪੈਂਤੀ ਤਿਆਰ ਕਰ।
ਪੈਂਤੀ ਆਪਾਂ ਜਮਾ ਉਹ ਤੇ ਕੰਡੇ ਤੇ ਤੋਲ ਕੇ ਲੈ ਕੇ ਜਾਵੇ, ਊਂ ਨਾ ਲੈ ਕੇ ਜਾਵੇ।
ਠੀਕ ਆ ਗੱਲ,
ਲੀਟਰਾਂ ਲੂਟਰਾਂ ਵਾਲਾ ਨਹੀਂ ਅਸੀਂ ਤੋਲਿਆ ਕਿਤੇ, ਲੀਟਰਾਂ ਦਾ ਪੂਰਾ ਸੈਂਤੀ ਹੋ ਸਕਦੇ ਆ, ਛੱਤੀ ਨਹੀਂ ਰਹਿੰਦੇ।
ਠੀਕ ਆ ਲੀ ਠੀਕ ਆ ਗੱਲ ਆ।
ਹਾਂ ਬਈ, ਹਾਂ ਬਿਲਕੁਲ ਬਾਈ।
ਲੀਟਰ ਦਾ ਉਹੀ ਗੱਲ ਆ ਜੀ, ਝੱਗ ਝੁੱਗਣਾ ਚ ਇੰਨੇ ਦੁੱਧ ਮਗਰ ਮੈਂ ਕਹੂੰਗਾ ਵੀ ਚਾਰ ਤੋਂ ਪੰਜ ਵਧ ਹੀ ਜਾਣਗੇ। ਤੇ ਇੱਥੋਂ ਇੱਥੋਂ ਮਾਰਨੀ ਲੱਭੀ ਕੈਮਰਾ, ਇੱਥੋਂ ਕਰਾ ਦੇ ਚੈੱਕ। ਬਰੀਡਿੰਗ ਵਾਲੀ ਬੱਚੀ ਆ, ਜੇ ਕਿਸੇ ਸੱਜਣ ਨੇ ਮੈਂ ਕਹੂੰਗਾ ਨਾ ਬਰੀਡ ਤੇ ਕੰਮ ਕਰਨਾ, ਬੱਚੇ ਟੌਪ ਦੇ ਦਊ, ਸੀਮਨ ਵੀ ਚੰਗਾ ਲੱਗਿਆ ਤੇ ਬਾਕੀ ਕੁਆਲਿਟੀ ਵੀ ਤੁਹਾਡੇ ਸਾਹਮਣੇ ਆ। ਸਟੇਟ ਰਹੂਗੀ ਉੱਤੋਂ ਬਿਲਕੁਲ ਲੈਗ ਸਕੋਰ ਦੀ ਰਹੂਗੀ ਮਜ਼ਬੂਤ। ਤੇ ਅੱਜ ਇਹਦੇ ਕਿੰਨੇ ਪੈਸੇ ਲੈਵਾਂਗੇ ਜੇ ਗੱਭਣ ਗੱਭਣ ਭਰਾ ਲੈ ਜਾਂਦਾ ਕੋਈ?
ਅੱਜ ਬਾਈ ਇਹਦਾ ਆਪਾਂ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਦਸ ਦੀ ਫਿਕਸ ਜਾਂ ਰੇਟ ਹੀ ਕਹਿ ਲਈਏ।
ਹਾਂਜੀ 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 ਬਾਈ, ਵੇਚਣ ਵਾਲੀ ਆ।
ਤੇ ਜੇ ਕੋਈ ਹਾਂਜੀ ਦੁੱਧ ਤਿਆਰ ਕਰਾ ਕੇ ਲੈ ਜਾਂਦਾ ਫਿਰ ਉਦਾਂ ਦਾ ਹੋ ਜਾਊਗਾ ਨਾ।
ਹਾਂ, ਫਿਰ ਕੋਈ ਗੱਲ ਨਹੀਂ। ਹਾਂ, ਉਦਾਂ ਦਾ।
ਆ ਫਿਰ ਮਾੜਾ ਮੋਟਾ ਜਿੰਨਾ ਕੁ ਕਹੂੰਗਾ ਵੀ ਇਹ ਤੇ ਖਰਚਾ ਪਾਣੀ ਜਾਂ ਹੋਊਗਾ ਤਿਆਰੀ ਤੇ।
ਹਾਂ, ਫਿਰ ਫਿਰ ਅਗਲਾ ਉਵੇਂ ਹਿਸਾਬ ਕਰ ਲੇ, ਕੋਈ ਗੱਲ। ਹਾਂ, ਨਾ ਨਾ, ਚੱਲ ਇੰਨਾ ਕੁ ਪੰਜ ਸੱਤ ਹਜ਼ਾਰ ਖਾ ਜਾਂਦੀ ਹੈ ਬਾਈ ਇਹ, ਹੋਰ ਬਸ ਇੰਨਾ।
ਠੀਕ ਹੈ ਗੱਲ ਆ। ਫੇਰ ਬਾਈ ਕਹਿੰਦਾ ਉਦਾਂ ਦਾ ਰੇਟ ਹੋ ਜੂ ਜੇ ਕਿਸੇ ਨੇ ਪੈਂਤੀ ਕੰਡੇ ਲਿਜਾ ਕੇ ਲਿਜਾਣੀਆਂ। ਤੇ ਅੱਜ ਵਾਲਾ ਰੇਟ ਤੁਹਾਨੂੰ ਇੱਕ ਲੱਖ ਤੇ ਦਸ ਹਜ਼ਾਰ ਇਹ ਚ ਛੋਟ ਛੱਪੇ ਵਾਲਾ ਕੰਮ ਹੀ ਆ, ਜ਼ਿਆਦਾ ਅੰਤਰ ਨਹੀਂ ਹੈਗਾ। ਤੇ ਹੁਣ ਮਾਰਦੇ ਲੱਭੀ ਆ ਦੋ ਨੰਬਰ ਵਾਲੀ ਬੈਡ ਤੇ ਕੈਮਰਾ। ਇਹਦਾ ਕਿਹੜਾ ਸੂਆ ਰਹੂਗਾ ਜੀ?
ਇਹਦਾ ਬਾਈ ਦੂਜਾ ਸੂਆ ਜੀ।
ਦੂਸਰਾ ਸੂਆ।
ਹਾਂਜੀ,
ਇਹ ਇਹ ਪਤਾ ਆਪ ਕਿਹੜੇ ਸੀਮਨ ਦੀ ਆ ਜੀ?
ਇਹ ਬਾਈ ਸਟ੍ਰਾਈਕਰ ਦੀ ਆ, ਏ ਬੀ ਐਸ ਦੀ।
ਏ ਬੀ ਐਸ ਦੇ satriker ਦੀ।
ਹਾਂਜੀ
ਤੇ ਦੰਦ ਤਕਰੀਬਨ ਆਪਾਂ ਇਹਦੇ ਵੇਖੇ, ਮੇਰਾ ਖਿਆਲ ਲਾਸਟ ਵਾਲੀ ਚੱਕੀ ਜਾਂਦੀ ਹੈ ਨਾ।
ਹਾਂ, ਲਾਸਟ ਕੰਨੀਆਂ ਰਹਿ ਗਈਆਂ ਬਾਈ। ਹਾਂ, ਇਹ ਗੱਬਣਾ ਬਾਈ ਜੀ ਸਪਾਈਕ ਤੋਂ।
ਗੱਬਣ ਕਿਹੜੇ ਤੋਂ ਆ ਜੀ? ਸਪਾਈਕ ਇਹ ਕਿਹੜੇ ਦਾ ਜੀ?
ਇਹ ਏ ਬੀ ਐਸ ਦਾ ਹੀ ਆ ਬਾਈ, ਨਿਊ ਆਏ ਐਤਕੀ ਇਹ ਪਿਛਲੀ ਵਾਰੀ।
ਠੀਕ ਆ ਗੱਲ। ਤੇ ਬਾਕੀ ਲੇਵਾ ਫਿਕਸ ਰੱਖੂਗੀ ਨਾ।
ਹਾਂ ਬਾਈ, ਇਹ ਬਾਈ ਦੂਜਾ ਹੀ ਆ ਬਾਈ ਸੂਆ ਤਾਂ।
ਸੂਆ ਕਿਹੜਾ ਰਹੂਗੀ ਜੀ? ਕਿੰਨਾ ਦੁੱਧ ਦਿੱਤਾ ਜੀ ਇਹਨੇ ਪਹਿਲਾਂ ਨੇ?
ਇਹ ਦੁੱਧ ਦਿੱਤਾ ਇਹਨੇ ਬਾਈ ਇਕੱਤੀ ਬੱਤੀ ਲੀਟਰ।
ਕੰਡੇ ਤੋਂ ਲੈਣਾ।
ਹਾਂ, ਕੰਡੇ ਤੇ ਬਾਈ।
ਠੀਕ ਆ ਗੱਲ। ਤੋੜ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਤੋੜ ਕੇ ਦਿਖਾ ਦੂੰਗਾ। ਤੇ ਕਿਹੜੇ ਸੀਮਨ ਦੱਸਿਆ ਸੀ ਬਾਈ?
ਇਹ ਬਾਈ ਜੀ satriker ਦੀ ਆਪ ਹੈ ਤੇ ਏ ਬੀ ਐਸ ਆ, ਸੌਰੀ ਏ ਬੀ ਐਸ ਦੇ ਉਹ ਤੋਂ ਸਪਾਈਕ ਤੋਂ ਗੱਬਣਾ ਬਾਈ ਇਹ।
satriker ਦੀ ਆ ਆਪ ਸਪਾਈਕ ਤੋਂ ਆ ਗਈ ਗੱਬਣ।
ਹਾਂਜੀ ਹਾਂਜੀ,
ਤੇ ਪਹਿਲਣ ਦਾ ਮਿਲਕ ਰਿਕਾਰਡ ਆ ਗਿਆ ਇਕੱਤੀ ਬੱਤੀ ਕਿਲੋ ਕੰਡੇ ਵਾਲਾ, ਕੱਦ ਆ ਗਿਆ ਮੰਨ ਲਓ ਫੁੱਲ ਤੇ ਬਰੀਡ ਆ ਗਈ ਪੂਰੀ ਅਸਲ। ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੋਂ ਲਾ ਕੇ ਉੱਤੋਂ ਸਟੇਟਨੈਸ ਇਹਦੀ ਸੌ ਦੀ ਸੌ ਰਹੂਗੀ ਬੈਡ ਜਿੰਨੀ ਕੁ ਵੀ ਹੈਗੀ ਆ। ਲੈ ਚਲੋ ਜੀ ਘੁਮਾ ਕੇ ਉਧਰਲੇ ਬੰਨੇ।
ਭੱਜ ਨਾ ਲਵੇ।
ਆ ਥੋੜਾ ਜਿਹਾ ਭੱਜ ਨੱਠ ਕਰਦੀ ਆ ਕਹਿੰਦੇ, ਕਿਉਂਕਿ ਇਹ ਅੰਦਰਲੇ ਬੰਨੇ ਬੰਨ ਕੇ ਰੱਖਦੇ ਬਾਈ ਵਰਗੇ।
ਹੂੰ ਪੋਰਚ ਨਾ ਚੜ ਜੇ, ਫਿਰ ਤਿਲਕੂਗੀ। ਚੰਗਾ, ਉਧਰੋਂ ਘੂਰ ਕੇ।
ਆ ਲੈ ਚੱਲ ਬਾਈ, ਲੈ ਚੱਲ ਲੈ ਚੱਲ। ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਬਾਕੀ ਨੇ ਜੀ ਇਹਦੇ?
ਇਹਦੇ ਬਾਈ ਗਿਆਰਾਂ ਕੁ ਦਿਨ ਲੈ ਜੂਗੀ ਇਹ। ਹਾਂ, ਬਣੂ ਬਹੁਤ ਬਾਈ, ਹਜੇ ਤਾਂ ਜਮਾਂ ਹੀ ਮੰਨ ਕੇ ਚੱਲੋ।
ਗਿਆਰਾਂ ਦਿਨ। ਤੇ ਆਰਡਰ ਮੈਂ ਇਹ ਕਹੂੰਗਾ ਵੀ ਫਿਕਸ ਰੱਖੂਗੀ।
ਫਿਕਸ ਹਵਾਨੇ ਦੀ ਰਹੂਗੀ, ਕਿਉਂਕਿ ਫਿਕਸ ਹਵਾਨਾ ਗਾਵਾਂ 'ਚ ਅਕਸਰ ਜ਼ਿਆਦਾ ਕਾਮਯਾਬ ਰਹਿੰਦਾ। ਤੇ ਇਹ ਵੀ ਬਾਈ ਮਸ਼ੀਨੀ ਚਵਾਈ ਤੇ ਆ?
ਹਾਂ ਬਾਈ, ਮਸ਼ੀਨੀ।
ਠੀਕ। ਟੋਟਲ ਮੈਂ ਕਹੂੰਗਾ ਆਪਣੇ ਸਾਰੇ ਪਸ਼ੂ ਮਸ਼ੀਨੀ ਚਵਾਈ ਤੇ ਨੇ।
ਹਾਂ, ਮਸ਼ੀਨੀ ਤੇ ਆ ਬਾਈ ਇਹ।
ਆ ਮਸ਼ੀਨੀ ਵਾਲਾ ਭਰਾ ਹੀ ਸੰਪਰਕ ਕਰ ਲੈ, ਜਿਵੇਂ ਉੱਤੋਂ ਇੱਥੋਂ ਕਰ ਸਕਦੇ ਹੋ ਚੈੱਕ, ਬਿਲਕੁਲ ਸਟ੍ਰੇਟ ਆ।
ਹਾਂ,
ਆਪ ਵੀ ਟੌਪ ਦੇ ਸੀਮਨ ਦੀ ਆ, ਲੱਗਿਆ ਵੀ ਇਹਦੇ ਟੌਪ ਦਾ ਹੀ ਆ ਅੱਗੇ। ਇਕੱਤੀ ਬੱਤੀ ਕਿਲੋ ਦਾ ਮਿਲਕ ਰਿਕਾਰਡ ਆ। ਇਹਦਾ ਰੇਟ ਫਿਰ ਦੱਸਾਂਗੇ ਜੀ ਹੁਣ।
ਇਹ ਇਹਦਾ ਬਾਈ ਮੈਂ ਇਹ ਵੀ ਦੱਸਦਾ, ਇਹਦੀ ਮਦਰ ਸਾਡੇ ਕੋਲੇ ਡੈਥ ਹੋ ਗਈ ਸੀ, ਤਰਤਾਲੀ ਲੀਟਰ ਦੁੱਧ ਸੀਗਾ ਉਹਦਾ।
ਹਾਂਜੀ, ਇਹਦੀ ਮਾਂ ਦਾ ਤਰਤਾਲੀ ਕੇਜੀ ਦਾ।
ਹਾਂ ਹਾਂ, ਥਲੇਰੀਏ ਚ ਹੋ ਗਈ ਸੀ ਉਹ, ਐਕਸਪਾਇਰ ਹੋ ਗਈ ਸੀ ਆਪਣੇ ਗਾਂ।
ਠੀਕ ਆ ਜੀ, ਠੀਕ ਆ ਗੱਲ।
ਹਾਂ ਹਾਂ,
ਇਹਨੇ ਦਿੱਤਾ ਇਕੱਤੀ ਬੱਤੀ ਕਿਲੋ ਕੰਡੇ ਦਾ ਪਹਿਲਾਂ ਨੇ, ਇਹਦੀ ਮਾਂ ਦਾ ਸੀ ਤਰਤਾਲੀ ਕਿਲੋ। ਤੇ ਇਹਦਾ ਰੇਟ ਬਾਈ
ਇਹਦਾ ਰੇਟ ਬਾਈ ਫੋਨ ਤੇ ਹੀ ਰੱਖ ਲਾਂਗੇ ਯਾਰ, ਰੇਟ ਉਹੀ ਬਾਈ ਫੋਨ ਕਰੇ ਜਿਹੜਾ ਮੰਨ ਕੇ ਚੱਲਣ ਲਾਊਗਾ ਰੇਟ।
ਜਿਹਨੇ ਮੈਂ ਕਹੂੰਗਾ ਵੀ ਵੀਹ ਕਿਲੋ ਵਾਲੀ ਮੱਝ ਜਿੰਨੇ ਪੈਸੇ ਬਣਦੇ ਆ।
ਹਾਂ ਬਸ, ਹਾਂ
ਠੀਕ ਆ ਗੱਲ। ਤੁਹਾਨੂੰ ਇੱਕ ਆਈਡੀਆ ਜਿਹਾ ਦੇਤਾ ਵੀ ਇਹਦੀ ਕੀਮਤ ਆ ਜਿਹੜੀ ਚੰਗੀ ਕੀਮਤ ਰਹੂਗੀ, ਕੋਈ ਲੱਖ ਡੇਢ ਲੱਖ ਵਾਲਾ ਸੱਜਣ ਵੀ ਘੰਟੀ ਨਾ ਲਾਵੇ।
ਹਾਂ, ਡੇਢ ਵਾਲਾ ਵੀ ਫੋਨ ਨਾ ਕਰੇ ਆਪਾਂ ਨੂੰ ਬਸ।
ਹਾਂ, ਇਹਦੀ ਇਹਦੀ ਕੀਮਤ ਮੈਂ ਤੁਹਾਨੂੰ ਇੱਕ ਆਈਡੀਆ ਜਿਹਾ ਦੇਤਾ। ਇਹ ਬਾਈ ਕਹਿੰਦਾ ਕੱਚੀ ਆ, ਤਿਆਰ ਹੋ ਗਈ ਤਾਂ ਉਦਾਂ ਦਾ ਕੰਮ ਹੋ ਜਾਊਗਾ, ਅੱਜ ਵਿਕਦੀ ਆ ਤਾਂ ਉਦਾਂ ਦੇ ਰੇਟ 'ਚ ਹੋ ਜਾਊਗੀ, ਕਿਉਂਕਿ ਇਹ ਘਰ ਦੀ ਬਰੀਡ ਆ, ਹੋਮ ਬਰੀਡ ਆ ਗਈ ਬਾਈ ਦੀ।
ਜੇ ਦੋਨਾਂ ਦੀਆਂ ਵੱਛੀਆਂ ਕਟਾਉਣੀਆਂ ਚਾਲੀ ਚਾਲੀ ਹਜ਼ਾਰ ਦੀਆਂ ਦੋਨਾਂ ਦੀਆਂ ਕਟਾ ਦੇ ਭਾਵੇਂ।
ਠੀਕ ਆ ਗੱਲ।
ਹੂੰ ਹਾਂ ਹਾਂ ਹਾਂ, ਚਾਲੀ ਦੀ ਉਹਦੀ ਕੱਟ ਲਾਂਗੇ, ਉਹਦੀ ਤੀਹ ਦੀ ਕੱਟ ਲਾਂਗੇ।
ਚਾਲੀ ਹਜ਼ਾਰ ਦੀ ਇਹਦੀ ਬੱਚੀ ਕੱਟ ਲਾਂਗੇ ਤੇ ਇੱਕ ਉਹਦੀ ਕੱਟ ਲਾਂਗੇ ਤੀਹ ਹਜ਼ਾਰ ਦੀ।
ਹਾਂ
ਠੀਕ ਆ ਗੱਲ। ਉਹ ਉਹ ਬੈੜ ਮੈਂ ਕਹੂੰਗਾ ਵੀ ਆਪਾਂ ਇੱਕ ਦਸ ਮੰਗਿਆ ਤੇ
ਹਾਂ, ਸੱਤਰ ਹਜ਼ਾਰ ਦੀ ਛੱਡ ਦਾਂਗੇ ਬੱਸੀ ਆਪਾਂ ਨੂੰ, ਬਸ ਪੰਦਰਾਂ ਦਿਨ ਦੁੱਧ ਪਿਆ ਕੇ ਦੇ ਦੇ ਅਗਲਾ।
ਠੀਕ ਹੈ ਜੀ।
ਹੂੰ
ਤੇ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਚੁਰਾਨਵੇਂ ਛੇ ਸੌ ਅਠੱਤੀ ਚਾਲੀ ਇੱਕ ਸੌ ਅਠੱਤੀ।
ਹਾਂਜੀ, ਚੁਰਾਨਵੇਂ ਛੇ ਸੌ ਅਠੱਤੀ ਚਾਲੀ ਇੱਕ ਸੌ ਅਠੱਤੀ, ਪਿੰਡ ਮਾਖਾ ਚਹਿਲਾਂ, ਤਹਿਸੀਲ ਜੋਗਾ ਤੇ ਜ਼ਿਲ੍ਹਾ ਰਹੂਗਾ ਮਾਨਸਾ। ਜਿਹੜੇ ਵੀ ਭਰਾ ਨੂੰ ਇਹਨਾਂ ਦੋਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।